ਜੀ ਕੀ ਫਤਿਹ। ਆਓ ਵਿਚਾਰ ਕਰੀਏ ਪੰਜ ਕਕਾਰ। ਜਿਵੇਂ ਹਰ ਧਰਮ ਵਿੱਚ ਕੁਝ ਅਸੂਲ ਨਿਯਤ ਕੀਤੇ ਜਾਂਦੇ ਹਨ, ਇਸੇ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਨੇ ਗੁਰੂ ਨਾਨਕ ਦੇਵ ਜੀ ਤੋਂ ਚੱਲ ਰਹੇ ਸਿੱਖ ਧਰਮ ਨੂੰ ਸੰਪੂਰਨਤਾ ਪ੍ਰਦਾਨ ਕਰਦਿਆਂ ਕੁਝ ਚਿੰਨ੍ਹ ਨਿਯਤ ਕੀਤੇ ਅਤੇ ਬਚਨ ਆਖੇ, ਰਹਿਤ ਬਿਨਾ ਨਹਿ ਸਿੱਖ ਕਹਾਵੈ, ਰਹਿਤ ਬਿਨਾ ਦਰ ਚੋਟਾਂ ਖਾਵੈ। ਗੁਰੂ ਗੋਬਿੰਦ ਸਿੰਘ ਜੀ ਨੇ ਸੋਲਾਂ ਸੌ ਨੜਿਨਵੇਂ ਵਿੱਚ ਵਿਸਾਖੀ ਵਾਲੇ ਦਿਨ ਸ਼੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਵਿਖੇ ਖਾਲਸਾ ਪੰਥ ਦੀ ਸਥਾਪਨਾ ਕੀਤੀ। ਗੁਰੂ ਸਾਹਿਬ ਜੀ ਨੇ ਆਪਣੇ ਖਾਲਸੇ ਪੰਥ ਨੂੰ ਪੰਜ ਕਕਾਰ ਪਹਿਨਣ ਦਾ ਆਦੇਸ਼ ਦੇ ਕੇ ਵਿਲੱਖਣ ਰੂਪ ਬਖਸ਼ਿਆ। ਸਿੱਖੀ ਵਿੱਚ ਪੰਜ ਕਕਾਰ ਉਹ ਪੰਜ ਚਿੰਨ੍ਹ ਹਨ ਜਿਨ੍ਹਾਂ ਨੂੰ ਹਰ ਵਕਤ ਧਾਰਨ ਕਰਨ ਦਾ ਗੁਰੂ ਗੋਬਿੰਦ ਸਿੰਘ ਜੀ ਨੇ ਹੁਕਮ ਦਿੱਤਾ ਹੈ। ਉਹ ਹਨ ਕੇਸ, ਕੰਘਾ, ਕੜਾ, ਕਿਰਪਾਨ, ਕਛਹਿਰਾ। ਪਹਿਲਾ ਕਕਾਰ ਹੈ ਕੇਸ। ਜੋ ਪੱਗ ਨੂੰ ਬਾਸੀ ਰੱਖੇ ਸੋ ਤਨਖਾਹੀਆ। ਕੇਸ ਪ੍ਰਮਾਤਮਾ ਵੱਲੋਂ ਬਖਸ਼ਿਆ ਤੋਹਫਾ ਹੈ। ਗੁਰੂ ਦਾ ਹੁਕਮ ਹੈ ਕੇਸਾਂ ਨਾਲ ਛੇੜਛਾੜ ਨਹੀਂ ਕਰਨੀ। ਕੇਸ ਸਾਬਤ ਸੂਰਤ ਹੋਣ ਦਾ ਪ੍ਰਮਾਣ ਹਨ। ਇਹ ਕੇਸ ਮਨੁੱਖੀ ਜੀਵਨ ਨਾਲ ਜਨਮ ਤੋਂ ਹੀ ਪੈਦਾ ਹੁੰਦੇ ਹਨ। ਪ੍ਰਮਾਤਮਾ ਵੱਲੋਂ ਹਰ ਮਨੁੱਖ ਨੂੰ ਕੁਦਰਤੀ ਬਖਸ਼ਿਆ ਹੋਇਆ ਤੋਹਫਾ ਹੈ। ਇਹ ਰੋਮ, ਇਹ ਕੇਸ, ਕੇਸਾਂ ਦੀ ਬੇਅਦਬੀ ਪ੍ਰਮਾਤਮਾ ਤੋਂ ਬਾਗੀ ਹੋ ਕੇ ਉਸ ਦੇ ਹੁਕਮ ਦੀ ਉਲੰਘਣਾ ਕਰਨੀ ਹੈ। ਕੇਸ ਕਤਲ ਕਰਵਾਉਣ ਵਾਲੇ ਨੂੰ ਪਤਿਤ ਮੰਨਿਆ ਜਾਂਦਾ ਹੈ। ਪੈਰ ਦੇ ਅੰਗੂਠੇ ਤੋਂ ਲੈ ਕੇ ਸਿਰ ਦੀ ਚੋਟੀ ਤੱਕ ਸਿੱਖ ਰੋਮਾਂ ਦਾ ਅਦਬ ਰੱਖਦਾ ਹੈ ਅਤੇ ਸਾਬਤ ਸੂਰਤ ਰਹਿੰਦਾ ਹੈ। ਹਰ ਰੋਜ਼ ਅਰਦਾਸ ਵਿੱਚ ਬੇਨਤੀ ਜੋਦੜੀ ਕਰਦਾ ਹੈ ਕਿ ਸਿੱਖੀ ਕੇਸਾਂ ਸਵਾਸਾਂ ਸੰਗ ਨਿਭੇ। ਸਿੱਖ ਸਿਰ ਤੇ ਸੋਹਣੀ ਦਸਤਾਰ ਸਜਾਉਂਦਾ ਹੈ। ਕੇਸ ਅਤੇ ਦਸਤਾਰ ਸਿਰ ਨੂੰ ਸੁਰੱਖਿਅਤ ਰੱਖਦੇ ਹਨ। ਸਿੱਖ ਔਰਤਾਂ ਨੂੰ ਵੀ ਵਾਲ ਕਟਾਉਣ ਦੀ ਓਨੀ ਹੀ ਮਨਾਹੀ ਹੈ ਜਿੰਨੀ ਮਰਦਾਂ ਨੂੰ ਦਾੜ੍ਹੀ ਕੱਟਣ ਦੀ। ਸਿੱਖ ਸਰੀਰ ਦੇ ਕੋਈ ਵੀ ਰੋਮਾਂ ਦੀ ਬੇਅਦਬੀ ਨਹੀਂ ਕਰਦਾ, ਨਾ ਕੇਸਾਂ ਨੂੰ ਰੰਗਦਾ ਹੈ। ਗੁਰੂ ਸਾਹਿਬ ਜੀ ਨੇ ਹੁਕਮ ਕੀਤਾ, ਮੇਰਾ ਸਿੱਖ ਲੱਖਾਂ 'ਚ ਪਹਿਚਾਣਿਆ ਜਾਏਗਾ। ਇਸ ਲਈ ਕੇਸ ਗੁਰੂ ਦੀ ਮੋਹਰ ਹਨ।
ਦੂਸਰਾ ਕਕਾਰ ਹੈ ਕੰਘਾ। ਕੰਘਾ ਦੋਨੋਂ ਵਕਤ ਕਰ, ਪਾਗ ਚੁਣੈ ਕਰ ਬੰਧਈ। ਕੰਘਾ ਲੱਕੜ ਦਾ ਹੋਣਾ ਚਾਹੀਦਾ, ਜੋ ਕੇਸਾਂ ਦੀ ਸੰਭਾਲ ਲਈ ਬਖਸ਼ਿਆ ਹੋਇਆ ਹੈ। ਕੰਘਾ ਹਰ ਰੋਜ਼ ਦੋ ਵਾਰ ਕਰਨਾ ਜ਼ਰੂਰੀ ਹਦਾਇਤ ਹੈ। ਇਹ ਤਨ ਅਤੇ ਮਨ ਦੀ ਸਫਾਈ ਦਾ ਚਿੰਨ੍ਹ ਹੈ। ਗੁਰਸਿੱਖ ਆਤਮਿਕ ਅਤੇ ਸਰੀਰਕ ਸਫਾਈ ਨੂੰ ਇੱਕ ਸਮਾਨ ਮਹੱਤਤਾ ਦਿੰਦਾ ਹੈ। ਤੀਸਰਾ ਕਕਾਰ ਹੈ ਕੜਾ। ਕੜਾ ਸਰਬ ਲੋਹ ਦਾ ਗੋਲ ਆਕਾਰ ਦਾ ਹੱਥ ਵਿੱਚ ਪਾਇਆ ਜਾਣ ਵਾਲਾ ਗੁਰੂ ਦੀ ਨਿਸ਼ਾਨੀ ਹੈ। ਕੜਾ ਭਾਵ ਤਕੜਾ ਜਾਂ ਮਜ਼ਬੂਤ। ਇਹ ਗੁਰੂ ਵੱਲੋਂ ਮਿਲੀ ਨਿਸ਼ਾਨੀ ਹੈ ਜੋ ਆਪਣੇ ਆਪ ਨੂੰ ਗੁਰੂ ਨੂੰ ਸਮਰਪਿਤ ਕਰਨ ਦਾ ਪ੍ਰਤੀਕ ਹੈ। ਇਹ ਯਾਦ ਕਰਾਉਂਦਾ ਹੈ ਕਿ ਸਿੱਖ ਨੂੰ ਅਜਿਹਾ ਕੁਝ ਨਹੀਂ ਕਰਨਾ ਚਾਹੀਦਾ ਜਿਸ ਦੀ ਗੁਰੂ ਮਨਜ਼ੂਰੀ ਨਾ ਦੇਵੇ। ਗੁਰੂ ਸਾਹਿਬ ਨੇ ਇਸ ਲਈ ਬਖਸ਼ਿਆ ਕਿ ਮੇਰਾ ਸਿੱਖ ਇਹਨਾਂ ਹੱਥਾਂ ਨਾਲ ਕੋਈ ਵੀ ਗਲਤ ਕੰਮ ਨਾ ਕਰੇ ਤੇ ਹਮੇਸ਼ਾ ਕੜੇ ਨੂੰ ਦੇਖ ਕੇ ਗੁਰੂ ਪ੍ਰਤੀ ਬਚਨਬੱਧ ਰਹੇ। ਅੱਜ ਕੱਲ੍ਹ ਕਈ ਧਾਤਾਂ ਦੇ ਕੜੇ ਆ ਗਏ ਹਨ, ਪਰੰਤੂ ਗੁਰੂ ਸਾਹਿਬ ਜੀ ਵੱਲੋਂ ਸਰਬ ਲੋਹ ਦਾ ਕੜਾ ਹੀ ਪਾਉਣ ਦਾ ਆਦੇਸ਼ ਹੈ। ਚੌਥਾ ਕਕਾਰ ਹੈ ਕਿਰਪਾਨ। ਸ਼ਸਤਰਹੀਨ ਕਬਹੂ ਨ ਹੋਈ, ਰਹਿਤਵੰਤ ਖਾਲਸਾ ਸੋਈ। ਕਿਰਪਾਨ ਇੱਕ ਸ਼ਸਤਰ ਹੈ ਜੋ ਆਪਣੀ ਰੱਖਿਆ, ਗਊ ਗਰੀਬ ਦੀ ਰੱਖਿਆ ਅਤੇ ਜ਼ੁਲਮ ਖਿਲਾਫ ਧਾਰਨ ਕਰਨ ਦਾ ਗੁਰੂ ਨੇ ਆਦੇਸ਼ ਦਿੱਤਾ ਹੈ। ਇਹ ਸਵੈ ਅਭਿਮਾਨ, ਨਿਡਰਤਾ, ਆਜ਼ਾਦੀ ਅਤੇ ਸ਼ਕਤੀ ਦਾ ਪ੍ਰਤੀਕ ਹੈ। ਸਿੱਖ ਰੋਜ਼ ਅਰਦਾਸ ਕਰਦਾ ਹੈ, ਦੇਗ ਤੇਗ ਫਤਿਹ, ਭਾਵ ਸਰੀਰਕ ਬਲ ਦੇ ਨਾਲ ਨਾਲ ਆਤਮਿਕ ਬਲ ਵੀ ਮਜ਼ਬੂਤ ਹੋਣਾ ਚਾਹੀਦਾ ਹੈ। ਗੁਰੂ ਸਾਹਿਬ ਜੀ ਨੇ ਆਪਣੇ ਸਿੰਘਾਂ ਨੂੰ ਮਜ਼ਲੂਮ ਲੋਕਾਂ, ਸਚਾਈ ਅਤੇ ਨਿਆਂ ਦੀ ਰੱਖਿਆ ਦੇ ਲਈ, ਗੁਲਾਮੀ ਤੋਂ ਦੂਰ ਕਰਨ ਲਈ ਅਤੇ ਪੂਰਨ ਆਜ਼ਾਦੀ ਲਈ ਕਿਰਪਾਨ ਧਾਰਨ ਕਰਨ ਦਾ ਆਦੇਸ਼ ਦਿੱਤਾ। ਗੁਰੂ ਸਾਹਿਬ ਜੀ ਨੇ ਆਪਣੇ ਸਿੱਖਾਂ ਨੂੰ ਸੰਤ ਅਤੇ ਸਿਪਾਹੀ ਦੋਵੇਂ ਰੂਪਾਂ ਵਿੱਚ ਸੰਪੂਰਨ ਕੀਤਾ। ਪੰਜਵਾਂ ਕਕਾਰ ਕਛਹਿਰਾ। ਸੀਲ ਜਤ ਕੀ ਕਛ ਪਹਿਰ ਪਕੜਿਓ ਹਥਿਆਰਾ।
ਕਛਹਿਰਾ ਜੱਟ ਦੀ ਨਿਸ਼ਾਨੀ ਹੈ। ਇਹ ਮਨੁੱਖੀ ਕਾਮਨਾਵਾਂ, ਲਾਲਸਾਵਾਂ, ਕਾਮ ਵਰਗੇ ਵਿਕਾਰਾਂ ਨੂੰ ਨਿਯੰਤਰਣ ਰੱਖਣ ਦਾ ਪ੍ਰਤੀਕ ਹੈ। ਇਹ ਸਾਡੀ ਲੋੜ ਨੂੰ ਪੂਰਾ ਰੱਖਦਾ ਹੈ ਅਤੇ ਉੱਚੇ ਸੁੱਚੇ ਆਚਰਣ ਦਾ ਪ੍ਰਤੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਵਿਚਾਰ ਕਰੀਏ ਪੰਜ ਕਕਾਰ। ਜਿਵੇਂ ਹਰ ਧਰਮ ਵਿੱਚ ਕੁਝ ਅਸੂਲ ਨਿਯਤ ਕੀਤੇ ਜਾਂਦੇ ਹਨ, ਇਸੇ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਨੇ ਗੁਰੂ ਨਾਨਕ ਦੇਵ ਜੀ ਤੋਂ ਚੱਲ ਰਹੇ ਸਿੱਖ ਧਰਮ ਨੂੰ ਸੰਪੂਰਨਤਾ ਪ੍ਰਦਾਨ ਕਰਦਿਆਂ ਕੁਝ ਚਿੰਨ੍ਹ ਨਿਯਤ ਕੀਤੇ ਅਤੇ ਬਚਨ ਆਖੇ, ਰਹਿਤ ਬਿਨਾ ਨਹਿ ਸਿੱਖ ਕਹਾਵੈ, ਰਹਿਤ ਬਿਨਾ ਦਰ ਚੋਟਾਂ ਖਾਵੈ। ਗੁਰੂ ਗੋਬਿੰਦ ਸਿੰਘ ਜੀ ਨੇ ਸੋਲਾਂ ਸੌ ਨੜਿਨਵੇਂ ਵਿੱਚ ਵਿਸਾਖੀ ਵਾਲੇ ਦਿਨ ਸ਼੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਵਿਖੇ ਖਾਲਸਾ ਪੰਥ ਦੀ ਸਥਾਪਨਾ ਕੀਤੀ। ਗੁਰੂ ਸਾਹਿਬ ਜੀ ਨੇ ਆਪਣੇ ਖਾਲਸੇ ਪੰਥ ਨੂੰ ਪੰਜ ਕਕਾਰ ਪਹਿਨਣ ਦਾ ਆਦੇਸ਼ ਦੇ ਕੇ ਵਿਲੱਖਣ ਰੂਪ ਬਖਸ਼ਿਆ। ਸਿੱਖੀ ਵਿੱਚ ਪੰਜ ਕਕਾਰ ਉਹ ਪੰਜ ਚਿੰਨ੍ਹ ਹਨ ਜਿਨ੍ਹਾਂ ਨੂੰ ਹਰ ਵਕਤ ਧਾਰਨ ਕਰਨ ਦਾ ਗੁਰੂ ਗੋਬਿੰਦ ਸਿੰਘ ਜੀ ਨੇ ਹੁਕਮ ਦਿੱਤਾ ਹੈ। ਉਹ ਹਨ ਕੇਸ, ਕੰਘਾ, ਕੜਾ, ਕਿਰਪਾਨ, ਕਛਹਿਰਾ। ਪਹਿਲਾ ਕਕਾਰ ਹੈ ਕੇਸ। ਜੋ ਪੱਗ ਨੂੰ ਬਾਸੀ ਰੱਖੇ ਸੋ ਤਨਖਾਹੀਆ। ਕੇਸ ਪ੍ਰਮਾਤਮਾ ਵੱਲੋਂ ਬਖਸ਼ਿਆ ਤੋਹਫਾ ਹੈ। ਗੁਰੂ ਦਾ ਹੁਕਮ ਹੈ ਕੇਸਾਂ ਨਾਲ ਛੇੜਛਾੜ ਨਹੀਂ ਕਰਨੀ। ਕੇਸ ਸਾਬਤ ਸੂਰਤ ਹੋਣ ਦਾ ਪ੍ਰਮਾਣ ਹਨ। ਇਹ ਕੇਸ ਮਨੁੱਖੀ ਜੀਵਨ ਨਾਲ ਜਨਮ ਤੋਂ ਹੀ ਪੈਦਾ ਹੁੰਦੇ ਹਨ। ਪ੍ਰਮਾਤਮਾ ਵੱਲੋਂ ਹਰ ਮਨੁੱਖ ਨੂੰ ਕੁਦਰਤੀ ਬਖਸ਼ਿਆ ਹੋਇਆ ਤੋਹਫਾ ਹੈ। ਇਹ ਰੋਮ, ਇਹ ਕੇਸ, ਕੇਸਾਂ ਦੀ ਬੇਅਦਬੀ ਪ੍ਰਮਾਤਮਾ ਤੋਂ ਬਾਗੀ ਹੋ ਕੇ ਉਸ ਦੇ ਹੁਕਮ ਦੀ ਉਲੰਘਣਾ ਕਰਨੀ ਹੈ। ਕੇਸ ਕਤਲ ਕਰਵਾਉਣ ਵਾਲੇ ਨੂੰ ਪਤਿਤ ਮੰਨਿਆ ਜਾਂਦਾ ਹੈ। ਪੈਰ ਦੇ ਅੰਗੂਠੇ ਤੋਂ ਲੈ ਕੇ ਸਿਰ ਦੀ ਚੋਟੀ ਤੱਕ ਸਿੱਖ ਰੋਮਾਂ ਦਾ ਅਦਬ ਰੱਖਦਾ ਹੈ ਅਤੇ ਸਾਬਤ ਸੂਰਤ ਰਹਿੰਦਾ ਹੈ। ਹਰ ਰੋਜ਼ ਅਰਦਾਸ ਵਿੱਚ ਬੇਨਤੀ ਜੋਦੜੀ ਕਰਦਾ ਹੈ, ਕਿ ਸਿੱਖੀ ਕੇਸਾਂ ਸਵਾਸਾਂ ਸੰਗ ਨਿਭੇ, ਸਿੱਖ ਸਿਰ ਤੇ ਸੋਹਣੀ ਦਸਤਾਰ ਸਜਾਉਂਦਾ ਹੈ। ਕੇਸ ਅਤੇ ਦਸਤਾਰ ਸਿਰ ਨੂੰ ਸੁਰੱਖਿਅਤ ਰੱਖਦੇ ਹਨ। ਸਿੱਖ ਔਰਤਾਂ ਨੂੰ ਵੀ ਵਾਲ ਕਟਾਉਣ ਦੀ ਓਨੀ ਹੀ ਮਨਾਹੀ ਹੈ ਜਿੰਨੀ ਮਰਦਾਂ ਨੂੰ ਦਾੜ੍ਹੀ ਕੱਟਣ ਦੀ। ਸਿੱਖ ਸਰੀਰ ਦੇ ਕੋਈ ਵੀ ਰੋਮਾਂ ਦੀ ਬੇਅਦਬੀ ਨਹੀਂ ਕਰਦਾ, ਨਾ ਕੇਸਾਂ ਨੂੰ ਰੰਗਦਾ ਹੈ। ਗੁਰੂ ਸਾਹਿਬ ਜੀ ਨੇ ਹੁਕਮ ਕੀਤਾ, ਮੇਰਾ ਸਿੱਖ ਲੱਖਾਂ 'ਚ ਪਹਿਚਾਣਿਆ ਜਾਏਗਾ। ਇਸ ਲਈ ਕੇਸ ਗੁਰੂ ਦੀ ਮੋਹਰ ਹਨ। ਦੂਸਰਾ ਕਕਾਰ ਹੈ ਕੰਘਾ। ਕੰਘਾ ਦੋਨੋਂ ਵਕਤ ਕਰ, ਪਾਗ ਚੁਣੈ ਕਰ ਬੰਧਈ। ਕੰਘਾ ਲੱਕੜ ਦਾ ਹੋਣਾ ਚਾਹੀਦਾ, ਜੋ ਕੇਸਾਂ ਦੀ ਸੰਭਾਲ ਲਈ ਬਖਸ਼ਿਆ ਹੋਇਆ ਹੈ। ਕੰਘਾ ਹਰ ਰੋਜ਼ ਦੋ ਵਾਰ ਕਰਨਾ ਜ਼ਰੂਰੀ ਹਦਾਇਤ ਹੈ। ਇਹ ਤਨ ਅਤੇ ਮਨ ਦੀ ਸਫਾਈ ਦਾ ਚਿੰਨ੍ਹ ਹੈ। ਗੁਰਸਿੱਖ ਆਤਮਿਕ ਅਤੇ ਸਰੀਰਕ ਸਫਾਈ ਨੂੰ ਇੱਕ ਸਮਾਨ ਮਹੱਤਤਾ ਦਿੰਦਾ ਹੈ। ਤੀਸਰਾ ਕਕਾਰ ਹੈ ਕੜਾ। ਕੜਾ ਸਰਬ ਲੋਹ ਦਾ ਗੋਲ ਆਕਾਰ ਦਾ ਹੱਥ ਵਿੱਚ ਪਾਇਆ ਜਾਣ ਵਾਲਾ ਗੁਰੂ ਦੀ ਨਿਸ਼ਾਨੀ ਹੈ। ਕੜਾ ਭਾਵ ਤਕੜਾ ਜਾਂ ਮਜ਼ਬੂਤ। ਇਹ ਗੁਰੂ ਵੱਲੋਂ ਮਿਲੀ ਨਿਸ਼ਾਨੀ ਹੈ ਜੋ ਆਪਣੇ ਆਪ ਨੂੰ ਗੁਰੂ ਨੂੰ ਸਮਰਪਿਤ ਕਰਨ ਦਾ ਪ੍ਰਤੀਕ ਹੈ। ਇਹ ਯਾਦ ਕਰਾਉਂਦਾ ਹੈ ਕਿ ਸਿੱਖ ਨੂੰ ਅਜਿਹਾ ਕੁਝ ਨਹੀਂ ਕਰਨਾ ਚਾਹੀਦਾ ਜਿਸ ਦੀ ਗੁਰੂ ਮਨਜ਼ੂਰੀ ਨਾ ਦੇਵੇ। ਗੁਰੂ ਸਾਹਿਬ ਨੇ ਇਸ ਲਈ ਬਖਸ਼ਿਆ ਕਿ ਮੇਰਾ ਸਿੱਖ ਇਹਨਾਂ ਹੱਥਾਂ ਨਾਲ ਕੋਈ ਵੀ ਗਲਤ ਕੰਮ ਨਾ ਕਰੇ ਤੇ ਹਮੇਸ਼ਾ ਕੜੇ ਨੂੰ ਦੇਖ ਕੇ ਗੁਰੂ ਪ੍ਰਤੀ ਬਚਨਬੱਧ ਰਹੇ। ਅੱਜ ਕੱਲ੍ਹ ਕਈ ਧਾਤਾਂ ਦੇ ਕੜੇ ਆ ਗਏ ਹਨ, ਪਰੰਤੂ ਗੁਰੂ ਸਾਹਿਬ ਜੀ ਵੱਲੋਂ ਸਰਬ ਲੋਹ ਦਾ ਕੜਾ ਹੀ ਪਾਉਣ ਦਾ ਆਦੇਸ਼ ਹੈ। ਚੌਥਾ ਕਕਾਰ ਹੈ ਕਿਰਪਾਨ। ਸ਼ਸਤਰਹੀਨ ਕਬਹੂ ਨ ਹੋਈ, ਰਹਿਤਵੰਤ ਖਾਲਸਾ ਸੋਈ। ਕਿਰਪਾਨ ਇੱਕ ਸ਼ਸਤਰ ਹੈ ਜੋ ਆਪਣੀ ਰੱਖਿਆ, ਗਊ ਗਰੀਬ ਦੀ ਰੱਖਿਆ ਅਤੇ ਜ਼ੁਲਮ ਖਿਲਾਫ ਧਾਰਨ ਕਰਨ ਦਾ ਗੁਰੂ ਨੇ ਆਦੇਸ਼ ਦਿੱਤਾ ਹੈ। ਇਹ ਸਵੈ ਅਭਿਮਾਨ, ਨਿਡਰਤਾ, ਆਜ਼ਾਦੀ ਅਤੇ ਸ਼ਕਤੀ ਦਾ ਪ੍ਰਤੀਕ ਹੈ। ਸਿੱਖ ਰੋਜ਼ ਅਰਦਾਸ ਕਰਦਾ ਹੈ, ਦੇਗ ਤੇਗ ਫਤਿਹ, ਭਾਵ ਸਰੀਰਕ ਬਲ ਦੇ ਨਾਲ-ਨਾਲ ਆਤਮਿਕ ਬਲ ਵੀ ਮਜ਼ਬੂਤ ਹੋਣਾ ਚਾਹੀਦਾ ਹੈ। ਗੁਰੂ ਸਾਹਿਬ ਜੀ ਨੇ ਆਪਣੇ ਸਿੰਘਾਂ ਨੂੰ ਮਜ਼ਲੂਮ ਲੋਕਾਂ, ਸਚਾਈ ਅਤੇ ਨਿਆਂ ਦੀ ਰੱਖਿਆ ਦੇ ਲਈ ਗੁਲਾਮੀ ਤੋਂ ਦੂਰ ਕਰਨ ਲਈ ਅਤੇ ਪੂਰਨ ਆਜ਼ਾਦੀ ਲਈ ਕਿਰਪਾਨ ਧਾਰਨ ਕਰਨ ਦਾ ਆਦੇਸ਼ ਦਿੱਤਾ। ਗੁਰੂ ਸਾਹਿਬ ਜੀ ਨੇ ਆਪਣੇ ਸਿੱਖਾਂ ਨੂੰ ਸੰਤ ਅਤੇ ਸਿਪਾਹੀ ਦੋਵੇਂ ਰੂਪਾਂ ਵਿੱਚ ਸੰਪੂਰਨ ਕੀਤਾ। ਪੰਜਵਾਂ ਕਕਾਰ ਕਛਹਿਰਾ। ਸੀਲ ਜਤ ਕੀ ਕੱਛ ਪਹਿਰ ਪਕੜਿਓ ਹਥਿਆਰਾ। ਕਛਹਿਰਾ ਜੱਟ ਦੀ ਨਿਸ਼ਾਨੀ ਹੈ। ਇਹ ਮਨੁੱਖੀ ਕਾਮਨਾਵਾਂ, ਲਾਲਸਾਵਾਂ, ਕਾਮ ਵਰਗੇ ਵਿਕਾਰਾਂ ਨੂੰ ਨਿਯੰਤਰਣ ਰੱਖਣ ਦਾ ਪ੍ਰਤੀਕ ਹੈ। ਇਹ ਸਾਡੀ ਲੋੜ ਨੂੰ ਪੂਰਾ ਰੱਖਦਾ ਹੈ ਅਤੇ ਉੱਚੇ ਸੁੱਚੇ ਆਚਰਣ ਦਾ ਪ੍ਰਤੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਵਿਚਾਰ ਕਰੀਏ ਪੰਜ ਕਕਾਰ। ਜਿਵੇਂ ਹਰ ਧਰਮ ਵਿੱਚ ਕੁਝ ਅਸੂਲ ਨਿਯਤ ਕੀਤੇ ਜਾਂਦੇ ਹਨ, ਇਸੇ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਨੇ ਗੁਰੂ ਨਾਨਕ ਦੇਵ ਜੀ ਤੋਂ ਚੱਲ ਰਹੇ ਸਿੱਖ ਧਰਮ ਨੂੰ ਸੰਪੂਰਨਤਾ ਪ੍ਰਦਾਨ ਕਰਦਿਆਂ ਕੁਝ ਚਿੰਨ੍ਹ ਨਿਯਤ ਕੀਤੇ ਅਤੇ ਬਚਨ ਆਖੇ, ਰਹਿਤ ਬਿਨਾ ਨਹਿ ਸਿੱਖ ਕਹਾਵੈ, ਰਹਿਤ ਬਿਨਾ ਦਰ ਚੋਟਾਂ ਖਾਵੈ। ਗੁਰੂ ਗੋਬਿੰਦ ਸਿੰਘ ਜੀ ਨੇ ਸੋਲਾਂ ਸੌ ਨੜਿਨਵੇਂ ਵਿੱਚ ਵਿਸਾਖੀ ਵਾਲੇ ਦਿਨ ਸ਼੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਵਿਖੇ ਖਾਲਸਾ ਪੰਥ ਦੀ ਸਥਾਪਨਾ ਕੀਤੀ। ਗੁਰੂ ਸਾਹਿਬ ਜੀ ਨੇ ਆਪਣੇ ਖਾਲਸੇ ਪੰਥ ਨੂੰ ਪੰਜ ਕਕਾਰ ਪਹਿਨਣ ਦਾ ਆਦੇਸ਼ ਦੇ ਕੇ ਵਿਲੱਖਣ ਰੂਪ ਬਖਸ਼ਿਆ। ਸਿੱਖੀ ਵਿੱਚ ਪੰਜ ਕਕਾਰ ਉਹ ਪੰਜ ਚਿੰਨ੍ਹ ਹਨ ਜਿਨ੍ਹਾਂ ਨੂੰ ਹਰ ਵਕਤ ਧਾਰਨ ਕਰਨ ਦਾ ਗੁਰੂ ਗੋਬਿੰਦ ਸਿੰਘ ਜੀ ਨੇ ਹੁਕਮ ਦਿੱਤਾ ਹੈ। ਉਹ ਹਨ ਕੇਸ, ਕੰਘਾ, ਕੜਾ, ਕਿਰਪਾਨ, ਕਛਹਿਰਾ। ਪਹਿਲਾ ਕਕਾਰ ਹੈ ਕੇਸ। ਜੋ ਪੱਗ ਨੂੰ ਬਾਸੀ ਰੱਖੇ ਸੋ ਤਨਖਾਹੀਆ। ਕੇਸ ਪ੍ਰਮਾਤਮਾ ਵੱਲੋਂ ਬਖਸ਼ਿਆ ਤੋਹਫਾ ਹੈ। ਗੁਰੂ ਦਾ ਹੁਕਮ ਹੈ ਕੇਸਾਂ ਨਾਲ ਛੇੜਛਾੜ ਨਹੀਂ ਕਰਨੀ। ਕੇਸ ਸਾਬਤ ਸੂਰਤ ਹੋਣ ਦਾ ਪ੍ਰਮਾਣ ਹਨ। ਇਹ ਕੇਸ ਮਨੁੱਖੀ ਜੀਵਨ ਨਾਲ ਜਨਮ ਤੋਂ ਹੀ ਪੈਦਾ ਹੁੰਦੇ ਹਨ। ਪ੍ਰਮਾਤਮਾ ਵੱਲੋਂ ਹਰ ਮਨੁੱਖ ਨੂੰ ਕੁਦਰਤੀ ਬਖਸ਼ਿਆ ਹੋਇਆ ਤੋਹਫਾ ਹੈ। ਇਹ ਰੋਮ, ਇਹ ਕੇਸ, ਕੇਸਾਂ ਦੀ ਬੇਅਦਬੀ ਪ੍ਰਮਾਤਮਾ ਤੋਂ ਬਾਗੀ ਹੋ ਕੇ ਉਸ ਦੇ ਹੁਕਮ ਦੀ ਉਲੰਘਣਾ ਕਰਨੀ ਹੈ। ਕੇਸ ਕਤਲ ਕਰਵਾਉਣ ਵਾਲੇ ਨੂੰ ਪਤਿਤ ਮੰਨਿਆ ਜਾਂਦਾ ਹੈ।
ਪੈਰ ਦੇ ਅੰਗੂਠੇ ਤੋਂ ਲੈ ਕੇ ਸਿਰ ਦੀ ਚੋਟੀ ਤੱਕ ਸਿੱਖ ਰੋਮਾਂ ਦਾ ਅਦਬ ਰੱਖਦਾ ਹੈ ਅਤੇ ਸਾਬਤ ਸੂਰਤ ਰਹਿੰਦਾ ਹੈ। ਹਰ ਰੋਜ਼ ਅਰਦਾਸ ਵਿੱਚ ਬੇਨਤੀ ਜੋਦੜੀ ਕਰਦਾ ਹੈ ਕਿ ਸਿੱਖੀ ਕੇਸਾਂ ਸਵਾਸਾਂ ਸੰਗ ਨਿਭੇ। ਸਿੱਖ ਸਿਰ ਤੇ ਸੋਹਣੀ ਦਸਤਾਰ ਸਜਾਉਂਦਾ ਹੈ। ਕੇਸ ਅਤੇ ਦਸਤਾਰ ਸਿਰ ਨੂੰ ਸੁਰੱਖਿਅਤ ਰੱਖਦੇ ਹਨ। ਸਿੱਖ ਔਰਤਾਂ ਨੂੰ ਵੀ ਵਾਲ ਕਟਾਉਣ ਦੀ ਓਨੀ ਹੀ ਮਨਾਹੀ ਹੈ ਜਿੰਨੀ ਮਰਦਾਂ ਨੂੰ ਦਾੜ੍ਹੀ ਕੱਟਣ ਦੀ। ਸਿੱਖ ਸਰੀਰ ਦੇ ਕੋਈ ਵੀ ਰੋਮਾਂ ਦੀ ਬੇਅਦਬੀ ਨਹੀਂ ਕਰਦਾ, ਨਾ ਕੇਸਾਂ ਨੂੰ ਰੰਗਦਾ ਹੈ। ਗੁਰੂ ਸਾਹਿਬ ਜੀ ਨੇ ਹੁਕਮ ਕੀਤਾ, ਮੇਰਾ ਸਿੱਖ ਲੱਖਾਂ 'ਚ ਪਹਿਚਾਣਿਆ ਜਾਏਗਾ। ਇਸ ਲਈ ਕੇਸ ਗੁਰੂ ਦੀ ਮੋਹਰ ਹਨ। ਦੂਸਰਾ ਕਕਾਰ ਹੈ ਕੰਘਾ। ਕੰਘਾ ਦੋਨੋਂ ਵਕਤ ਕਰ, ਪਾਗ ਚੁਣੈ ਕਰ ਬੰਧਈ। ਕੰਘਾ ਲੱਕੜ ਦਾ ਹੋਣਾ ਚਾਹੀਦਾ, ਜੋ ਕੇਸਾਂ ਦੀ ਸੰਭਾਲ ਲਈ ਬਖਸ਼ਿਆ ਹੋਇਆ ਹੈ। ਕੰਘਾ ਹਰ ਰੋਜ਼ ਦੋ ਵਾਰ ਕਰਨਾ ਜ਼ਰੂਰੀ ਹਦਾਇਤ ਹੈ। ਇਹ ਤਨ ਅਤੇ ਮਨ ਦੀ ਸਫਾਈ ਦਾ ਚਿੰਨ੍ਹ ਹੈ। ਗੁਰਸਿੱਖ ਆਤਮਿਕ ਅਤੇ ਸਰੀਰਕ ਸਫਾਈ ਨੂੰ ਇੱਕ ਸਮਾਨ ਮਹੱਤਤਾ ਦਿੰਦਾ ਹੈ। ਤੀਸਰਾ ਕਕਾਰ ਹੈ ਕੜਾ। ਕੜਾ ਸਰਬ ਲੋਹ ਦਾ ਗੋਲ ਆਕਾਰ ਦਾ ਹੱਥ ਵਿੱਚ ਪਾਇਆ ਜਾਣ ਵਾਲਾ ਗੁਰੂ ਦੀ ਨਿਸ਼ਾਨੀ ਹੈ। ਕੜਾ ਭਾਵ ਤਕੜਾ ਜਾਂ ਮਜ਼ਬੂਤ। ਇਹ ਗੁਰੂ ਵੱਲੋਂ ਮਿਲੀ ਨਿਸ਼ਾਨੀ ਹੈ ਜੋ ਆਪਣੇ ਆਪ ਨੂੰ ਗੁਰੂ ਨੂੰ ਸਮਰਪਿਤ ਕਰਨ ਦਾ ਪ੍ਰਤੀਕ ਹੈ। ਇਹ ਯਾਦ ਕਰਾਉਂਦਾ ਹੈ ਕਿ ਸਿੱਖ ਨੂੰ ਅਜਿਹਾ ਕੁਝ ਨਹੀਂ ਕਰਨਾ ਚਾਹੀਦਾ ਜਿਸ ਦੀ ਗੁਰੂ ਮਨਜ਼ੂਰੀ ਨਾ ਦੇਵੇ। ਗੁਰੂ ਸਾਹਿਬ ਨੇ ਇਸ ਲਈ ਬਖਸ਼ਿਆ ਕਿ ਮੇਰਾ ਸਿੱਖ ਇਹਨਾਂ ਹੱਥਾਂ ਨਾਲ ਕੋਈ ਵੀ ਗਲਤ ਕੰਮ ਨਾ ਕਰੇ ਤੇ ਹਮੇਸ਼ਾ ਕੜੇ ਨੂੰ ਦੇਖ ਕੇ ਗੁਰੂ ਪ੍ਰਤੀ ਬਚਨਬੱਧ ਰਹੇ। ਅੱਜ ਕੱਲ੍ਹ ਕਈ ਧਾਤਾਂ ਦੇ ਕੜੇ ਆ ਗਏ ਹਨ, ਪਰੰਤੂ ਗੁਰੂ ਸਾਹਿਬ ਜੀ ਵੱਲੋਂ ਸਰਬ ਲੋਹ ਦਾ ਕੜਾ ਹੀ ਪਾਉਣ ਦਾ ਆਦੇਸ਼ ਹੈ। ਚੌਥਾ ਕਕਾਰ ਹੈ ਕਿਰਪਾਨ। ਸ਼ਸਤਰਹੀਨ ਕਬਹੂ ਨ ਹੋਈ, ਰਹਿਤਵੰਤ ਖਾਲਸਾ ਸੋਈ। ਕਿਰਪਾਨ ਇੱਕ ਸ਼ਸਤਰ ਹੈ ਜੋ ਆਪਣੀ ਰੱਖਿਆ, ਗਊ ਗਰੀਬ ਦੀ ਰੱਖਿਆ ਅਤੇ ਜ਼ੁਲਮ ਖਿਲਾਫ ਧਾਰਨ ਕਰਨ ਦਾ ਗੁਰੂ ਨੇ ਆਦੇਸ਼ ਦਿੱਤਾ ਹੈ। ਇਹ ਸਵੈ ਅਭਿਮਾਨ, ਨਿਡਰਤਾ, ਆਜ਼ਾਦੀ ਅਤੇ ਸ਼ਕਤੀ ਦਾ ਪ੍ਰਤੀਕ ਹੈ। ਸਿੱਖ ਰੋਜ਼ ਅਰਦਾਸ ਕਰਦਾ ਹੈ, ਦੇਗ ਤੇਗ ਫਤਿਹ, ਭਾਵ ਸਰੀਰਕ ਬਲ ਦੇ ਨਾਲ-ਨਾਲ ਆਤਮਿਕ ਬਲ ਵੀ ਮਜ਼ਬੂਤ ਹੋਣਾ ਚਾਹੀਦਾ ਹੈ। ਗੁਰੂ ਸਾਹਿਬ ਜੀ ਨੇ ਆਪਣੇ ਸਿੰਘਾਂ ਨੂੰ ਮਜ਼ਲੂਮ ਲੋਕਾਂ, ਸਚਾਈ ਅਤੇ ਨਿਆਂ ਦੀ ਰੱਖਿਆ ਦੇ ਲਈ ਗੁਲਾਮੀ ਤੋਂ ਦੂਰ ਕਰਨ ਲਈ ਅਤੇ ਪੂਰਨ ਆਜ਼ਾਦੀ ਲਈ ਕਿਰਪਾਨ ਧਾਰਨ ਕਰਨ ਦਾ ਆਦੇਸ਼ ਦਿੱਤਾ। ਗੁਰੂ ਸਾਹਿਬ ਜੀ ਨੇ ਆਪਣੇ ਸਿੱਖਾਂ ਨੂੰ ਸੰਤ ਅਤੇ ਸਿਪਾਹੀ ਦੋਵੇਂ ਰੂਪਾਂ ਵਿੱਚ ਸੰਪੂਰਨ ਕੀਤਾ। ਪੰਜਵਾਂ ਕਕਾਰ ਕਛਹਿਰਾ। ਸੀਲ ਜਤ ਕੀ ਕੱਛ ਪਹਿਰ ਪਕੜਿਓ ਹਥਿਆਰਾ। ਕਛਹਿਰਾ ਜੱਤ ਦੀ ਨਿਸ਼ਾਨੀ ਹੈ। ਇਹ ਮਨੁੱਖੀ ਕਾਮਨਾਵਾਂ, ਲਾਲਸਾਵਾਂ, ਕਾਮ ਵਰਗੇ ਵਿਕਾਰਾਂ ਨੂੰ ਨਿਯੰਤਰਣ ਰੱਖਣ ਦਾ ਪ੍ਰਤੀਕ ਹੈ। ਇਹ ਸਾਡੀ ਲੋੜ ਨੂੰ ਪੂਰਾ ਰੱਖਦਾ ਹੈ ਅਤੇ ਉੱਚੇ ਸੁੱਚੇ ਆਚਰਣ ਦਾ ਪ੍ਰਤੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।